ਜੰਗਲੀ ਅੱਗਾਂ ਨੇ ਬਹੁਤ ਸਾਰਾ ਨੁਕਸਾਨ ਕੀਤਾ ਅਮਰੀਕਾ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ। ਹਰ ਸਾਲ ਜਦੋਂ ਸੀਜ਼ਨ ਹੁੰਦਾ, ਕਈ ਅੱਗਾਂ ਤੇ ਇਹੋ ਜਿਹੀਆਂ ਜਿਹੜੀਆਂ ਸਾਰਾ ਸਾਲ ਹੀ ਲੱਗੀਆਂ ਰਹਿੰਦੀਆਂ, ਠੰਡ ਦੇ ਵਿੱਚ ਵੀ ਬੁਝਦੀਆਂ ਨਹੀਂ। ਦੁਨੀਆ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ। ਇਹਦਾ ਇੱਕ ਨੁਕਸਾਨ ਤੇ ਬੜਾ ਸਿੱਧਾ ਆ ਕਿ ਉਹ ਸਾਰੀ ਜਿਹੜੀ ਵੈਜੀਟੇਸ਼ਨ ਤਬਾਹ ਹੋ ਜਾਂਦੀ ਹੈ, ਉੱਥੇ ਨੇੜੇ ਤੇੜੇ ਦੇ ਘਰਾਂ ਨੂੰ ਕਈ ਵਾਰੀ ਅੱਗ ਲੱਗ ਜਾਂਦੀ, ਲੋਕਾਂ ਨੂੰ ਇਵੈਕੂਏਸ਼ਨ ਕਰਨੀ ਪੈਂਦੀ ਆ, ਇੰਸ਼ੋਰੈਂਸ ਮਹਿੰਗੇ ਹੋ ਜਾਂਦੇ। ਉਹਨਾਂ ਇਲਾਕਿਆਂ ਦੇ ਵਿੱਚ ਇੰਸ਼ੋਰੈਂਸ ਕੰਪਨੀ ਨੇ ਇੰਸ਼ੋਰੈਂਸ ਕਰਨੇ ਬੰਦ ਕਰਤੇ ਵੀ ਅਸੀਂ ਨਹੀਂ ਕਰਦੇ। ਹੋਰ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਇਹ ਸਾਰੀਆਂ ਸਮੱਸਿਆਵਾਂ ਤੋਂ ਵੀ ਵੱਡੀ ਸਮੱਸਿਆ ਇੱਕ ਇਹ ਆ ਰਹੀ ਆ, ਇਕਤਾਲੀ ਹਜ਼ਾਰ ਬੰਦਾ ਹਰ ਸਾਲ ਵਾਈਲਡ ਫਾਇਰ ਦੇ ਧੂਏ ਕਰਕੇ ਮਰ ਜਾਂਦਾ। ਅਮਰੀਕਾ ਦੇ ਵਿੱਚ ਇਕਤਾਲੀ ਹਜ਼ਾਰ, ਇੱਕ ਨਵੀਂ ਸਟੱਡੀ ਕੀਤੀ ਗਈ ਹੈ, ਉਹ ਸਟੱਡੀ ਦੱਸ ਰਹੀ ਆ ਕਿ ਜੰਗਲੀ ਅੱਗਾਂ ਦੇ ਧੂਏ ਦੇ ਨਾਲ ਹਰ ਸਾਲ ਇਕਤਾਲੀ ਹਜ਼ਾਰ ਬੰਦਾ ਮਰ ਰਿਹਾ ਆ। ਇਹ ਇਹ ਤੁਸੀਂ ਦੇਖੋ ਵੀ ਕਿੱਡੀ ਵੱਡੀ ਗੱਲ ਆ। ਜੰਗਲੀ ਅੱਗ ਨਾਲ ਮੌਤ ਨਹੀਂ ਕੋਈ ਹੁੰਦੀ, ਬਹੁਤ ਘੱਟ ਹੁੰਦੀ ਹੈ। ਜਦੋਂ ਕਿਤੇ ਇਦਾਂ ਦੀਆਂ ਇੱਕ ਦੋ ਵੀ ਜਿਹੜੀਆਂ ਇਦਾਂ ਦੀਆਂ ਕਹਿ ਲਓ ਕਿ ਉਹ ਘਟਨਾਵਾਂ ਹੋ ਜਾਣ ਤਾਂ ਅਖਬਾਰਾਂ ਦੀ ਸੁਰਖੀ ਬਣ ਜਾਂਦੀ, ਟੀਵੀ ਤੇ ਰੌਲਾ ਪੈ ਜਾਂਦਾ। ਇਕਤਾਲੀ ਹਜ਼ਾਰ ਬੰਦਾ ਇਹਦੇ ਧੂਏ ਨਾਲ ਮਰੀ ਜਾਂਦਾ ਹਰ ਸਾਲ। ਧੂਏ ਨਾਲ ਕਿੱਦਾਂ ਮਰਦਾ? ਇਹਦੇ ਨਾਲ ਬਹੁਤ ਪਤਲੇ ਪਤਲੇ, ਪਤਲੇ ਨਹੀਂ, ਬਹੁਤ ਬਰੀਕ ਜਿਹੇ ਕਣ ਹੁੰਦੇ, ਪਾਰਟੀਕਲ ਹੁੰਦੇ ਆ ਧੂਏ ਦੇ, ਜਿਹੜਾ ਇਹਨੂੰ ਪੀ ਐਮ ਟੂ ਪੁਆਇੰਟ ਫਾਈਵ ਕਹੀ ਹੈ ਹੁੰਦ ਕਹਿੰਦੇ ਆ। ਇਹ ਤੁਹਾਡੇ ਸਾਹ ਸਾਹ ਦੇ ਨਾਲ ਤੁਹਾਡੇ ਫੇਫੜਿਆਂ 'ਚ ਜਾਂਦਾ, ਫੇਫੜਿਆਂ 'ਚੋਂ ਤੁਹਾਡੇ ਬਲੱਡ 'ਚ ਜਾਂਦਾ, ਬਲੱਡ 'ਚੋਂ ਫੇਰ ਅੱਗੇ ਜਿਹੜਾ ਕੁਦਰਤੀ ਆ ਇਹ ਦਿਲ ਦੀਆਂ ਬਿਮਾਰੀਆਂ, ਤੁਹਾਡਾ ਸਾਹ, ਦਮਾ, ਕੈਂਸਰ ਤੇ ਸਾਰਾ ਕੁਝ ਇੰਨਾ ਕੁ ਕੁਛ ਕਰ ਦਿੰਦਾ ਵੀ ਇਕਤਾਲੀ ਹਜ਼ਾਰ ਬੰਦੇ ਨੇ ਮਰਨਾ ਨਹੀਂ ਹੁੰਦਾ ਅਸਲ ਦੇ ਵਿੱਚ, ਪਰ ਕਿਉਂਕਿ ਇਹ ਜੰਗਲੀਆਂ ਅੱਗਾਂ ਦਾ ਧੂੰਆਂ ਆ ਤੇ ਉਹਦੇ ਕਰਕੇ ਉਹਦੀ ਮੌਤ ਹੋ ਜਾਂਦੀ ਹੈ। ਇਹ ਜਿਹੜੀ ਹੀਟ ਆ ਕਲਾਈਮੇਟ ਚੇਂਜ ਤੋਂ, ਇਹਦੇ ਨਾਲ ਲਗਭਗ ਦੋ ਹਜ਼ਾਰ ਲੋਕ ਹਰ ਸਾਲ ਮਰਦੇ ਆ ਅਮਰੀਕਾ ਦੇ ਵਿੱਚ। ਪਰ ਜਿਹੜੀ ਆਹ ਹੈਗੀ ਆ ਵਾਈਲਡ ਫਾਇਰ ਆ, ਇਹਦੇ ਨਾਲ ਤੁਸੀਂ ਦੇਖ ਲਓ ਵੀ ਹੀਟ ਨਾਲ ਦੋ ਹਜ਼ਾਰ ਤੇ ਵਾਈਲਡ ਫਾਇਰ ਦੇ ਨਾਲ ਇਕਤਾਲੀ ਹਜ਼ਾਰ, ਕਿੰਨੇ ਗੁਣਾ ਜ਼ਿਆਦਾ ਲੋਕਾਂ ਦੀ ਮੌਤ ਹੋ ਰਹੀ ਹੈ। ਦੂਜਾ, ਜਿਹੜੇ ਸਮੋਕ ਲੈਵਲ ਨੇ ਇੱਕਦਮ ਵੱਧ ਰਹੇ ਆ। ਵੀਹ ਦੇ ਵਿੱਚ ਤੋਂ ਲੈ ਕੇ ਆਹ ਪੰਜਾਂ ਸਾਲਾਂ ਦੇ ਵਿੱਚ ਬਹੁਤ ਬੁਰੀ ਹਾਲ ਹੋ ਗਈ ਹੈ। ਤੇਈ ਦੇ ਵਿੱਚ ਨਿਊਯਾਰਕ ਤੇ ਜਿਹੜੇ ਦੂਜੇ ਸ਼ਹਿਰ ਸੀ ਨੇੜੇ ਦੇ, ਉੱਥੇ ਔਰੇਂਜ ਕਲਰ ਦਾ ਜਿਹੜਾ ਉਹ ਹੋ ਗਿਆ ਸੀ ਆਸਮਾਨ ਜਦੋਂ ਉੱਥੋਂ ਦੇਖਦੇ ਸੀ, ਔਰ ਜਿਹੜਾ ਧੂੰਆਂ ਆ ਉਹ ਅੱਠ ਗੁਣਾ ਜ਼ਿਆਦਾ ਪਹੁੰਚ ਗਿਆ ਉੱਤੇ ਜਿੰਨਾ ਪਿਛਲੇ ਸਮੇਂ ਦੇ ਵਿੱਚ ਰਹਿੰਦਾ ਸੀ। ਹੁਣ ਗਰਮ ਖੁਸ਼ਕ ਹਾਲਤ ਜਿਹੜੇ ਨੇ ਉਹਦੇ ਨਾਲ ਜਿਹੜੇ ਕੁਦਰਤੀ ਆ ਵੀ ਅੱਗਾਂ ਵੀ ਜ਼ਿਆਦਾ ਲੱਗਦੀਆਂ ਤੇ ਇਹਦਾ ਨੁਕਸਾਨ ਇੰਨਾ ਜ਼ਿਆਦਾ ਹੋ ਰਿਹਾ। ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਇਹ ਜਿਹੜਾ ਬਹੁਤ ਮਾੜੇ ਧੂਏ ਵਾਲਾ ਸਮਾਂ ਸੀ ਉਹ ਇੱਕ ਮਹੀਨਾ ਰਹਿੰਦਾ ਸੀ ਸਾਲ 'ਚ। ਮਤਲਬ ਸਾਲ ਦੇ ਵਿੱਚ ਤੀਹ ਦਿਨ ਇਹੋ ਜਿਹੇ ਹੁੰਦੇ ਸੀ ਜਦੋਂ ਇਹ ਧੂੰਆਂ ਬਹੁਤ ਮਾੜਾ ਹੁੰਦਾ ਸੀ। ਵੀਹ ਸੌ ਵੀਹ ਤੋਂ ਲੈ ਕੇ ਇਹ ਜਿਹੜਾ ਕਹਿ ਲਓ ਕਿ ਉਹਦੇ ਤੋਂ ਕਿਤੇ ਜ਼ਿਆਦਾ ਜ਼ਿਆਦਾ ਵੱਧ ਗਿਆ ਹੁਣ ਆਹ ਵੀਹ ਸੌ ਤੇਈ ਤੱਕ।
ਮਤਲਬ ਇਹ ਅੱਧੇ ਸਾਲ ਤੋਂ ਵੀ ਜ਼ਿਆਦਾ ਉਹੀ ਧੂੰਆਂ ਰਹਿੰਦਾ ਜਿਹੜਾ ਪਹਿਲਾਂ ਮਹੀਨਾ ਕੁ ਰਹਿੰਦਾ ਹੁੰਦਾ ਸੀ। ਭਵਿੱਖ 'ਚ ਵੀਹ ਸੌ ਪੰਜਾਹ ਤੱਕ ਇਹਨਾਂ ਨੇ ਦੱਸਿਆ ਸੱਤਰ ਹਜ਼ਾਰ ਬੰਦਾ ਮਰਿਆ ਕਰੂਗਾ ਹਰ ਸਾਲ ਜੇ ਇਹਦੇ ਵਿੱਚ ਕੋਈ ਸੁਧਾਰ ਨਾ ਹੋਇਆ, ਤੇ ਘੱਟੋ ਘੱਟ ਛੇ ਸੌ ਬਿਲੀਅਨ ਸਾਲਾਨਾ ਜਿਹੜੀ ਇਹਦੀ ਕਾਸਟ ਪਊਗੀ। ਸੋ ਵਾਈਲਡ ਫਾਇਰ ਨੇ ਕਈ ਦਹਾਕਿਆਂ ਦੀ ਜਿਹੜੀ ਸਾਫ਼ ਹਵਾ ਦੀ ਪ੍ਰੋਗਰੈਸ ਹੋਈ ਸੀ, ਉਹਨੂੰ ਸਾਫ਼ ਕੀਤਾ ਸੀ, ਉਹ ਸਾਰੇ ਦੀ ਸਾਰੀ ਨੂੰ ਪਿੱਛੇ ਧੱਕ ਦਿੱਤਾ। ਜਿਹੜੀਆਂ ਕੁਝ ਵੈਸਟ ਦੀਆਂ ਸਟੇਟਸ ਨੇ, ਉਹਨਾਂ ਦੇ ਵਿੱਚ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਪੰਜਾਹ ਪਰਸੈਂਟ ਏਅਰ ਕੁਆਲਿਟੀ ਇੰਪਰੂਵਮੈਂਟ ਕੀਤੀ ਗਈ ਸੀ। ਧੂੰਆਂ ਉਹਦੇ ਵਿੱਚ ਵਰਸ ਪੋਲਿਊਸ਼ਨ ਆ ਜਿਹੜਾ, ਇੱਕ ਤਾਂ ਫੈਕਟਰੀਆਂ ਦਾ ਧੂੰਆਂ ਵੀ ਮਾੜਾ, ਉਹਦੇ ਵਿੱਚੋਂ ਵੀ ਕੈਮੀਕਲ ਨਿਕਲਦੇ, ਇਹ ਉਹਦੇ ਤੋਂ ਵੀ ਮਾੜਾ ਆ, ਕਿਉਂਕਿ ਇਹਦੇ ਸੋਇਲ, ਮੈਟਲ, ਪਲਾਸਟਿਕ, ਕੈਮੀਕਲ, ਘਰਾਂ ਦੇ ਸਾਰਾ ਕੁਝ ਇਹਦੇ ਵਿੱਚ ਸੜ ਰਿਹਾ ਹੈ। ਜਿਹੜੀ ਕਲੀਨਰ ਐਨਰਜੀ ਜਾਂ ਬੈਟਰ ਪਾਲਿਸੀਜ਼ ਨੇ, ਉਹ ਵੀ ਕਿਤੇ ਨਾ ਕਿਤੇ ਕੰਮ ਕਰਦੀਆਂ ਨਜ਼ਰ ਨਹੀਂ ਆ ਰਹੀਆਂ। ਇੱਕ ਬਹੁਤ ਵੱਡਾ ਸੰਕਟ ਇਸ ਵੇਲੇ ਅਮਰੀਕਾ ਦੇ ਵਿੱਚ ਨਜ਼ਰ ਆ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।